ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਗਲਤੀ ਕਰਦੇ ਹਾਂ, ਅਸੀਂ ਨਾ ਬਿਨਾਂ ਲੋੜ ਤੋਂ ਸਫਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ। ਮਤਲਬ ਵੀ ਸਾਹਮਣੇ ਵਾਲੇ ਨੂੰ ਕੁਝ ਸਮਝਾਉਣ ਲੱਗ ਜਾਂਦੇ ਹਾਂ, ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਕੋਈ ਉੱਚਾ ਨੀਵਾਂ ਕੰਮ ਹੋ ਗਿਆ, ਜਾਂ ਮਤਲਬ ਕੁਝ ਵੀ ਸਾਡੇ ਗੱਲ ਕਰਨ ਦਾ ਤਰੀਕਾ ਇਹੋ ਜਿਹਾ ਹੋ ਜਾਂਦਾ ਵੀ ਜੇ ਜੇ ਅਸੀਂ ਇੱਕ ਗੱਲ ਅਗਲੇ ਨੂੰ ਦੱਸਣ ਲੱਗਦੇ ਹਾਂ ਤਾਂ ਅਸੀਂ ਉਹਨੂੰ ਪੂਰੀ ਡਿਟੇਲ ਦੇ ਵਿੱਚ, ਜਿਵੇਂ ਆਪਾਂ ਸਫਾਈਆਂ ਦਿੰਦੇ ਹਾਂ ਨਾ, ਉਸ ਤਰੀਕੇ ਨਾਲ ਕਰਨ ਲੱਗ ਜਾਂਦੇ ਹਾਂ ਵੀ ਮਤਲਬ ਸਾਹਮਣੇ ਵਾਲਾ ਸਾਡੀ ਗੱਲ ਨੂੰ ਇਸ ਤਰੀਕੇ ਨਾਲ ਸਮਝੇ, ਸਾਡੇ ਉੱਪਰ ਕਿੰਤੂ ਪਰੰਤੂ ਨਾ ਕਰੇ ਤੇ ਜੋ ਅਸੀਂ ਦੱਸਣਾ ਚਾਹੁੰਦੇ ਹਾਂ ਅਸੀਂ ਇੱਕ ਵਾਰ 'ਚ ਹੀ ਅਗਲੇ ਨੂੰ ਦੱਸ ਦਈਏ। ਉਹ ਆਪਣਾ ਤਰੀਕਾ ਹੁੰਦਾ ਗੱਲ ਕਰਨ ਦਾ।
ਇਹਦੇ ਵਿੱਚ ਇਹੀ ਹੁੰਦਾ ਵੀ ਹਰ ਵੇਲੇ ਕਿਸੇ ਨੂੰ ਇਹ ਚੀਜ਼ਾਂ ਦੱਸਣੀਆਂ ਵੀ ਮੈਂ ਇਹ ਕਿਉਂ ਕੀਤਾ, ਇਹ ਮੇਰਾ ਮਤਲਬ ਨਹੀਂ ਸੀ, ਜਾਂ ਲੋਕ ਕੀ ਸੋਚਣਗੇ। ਇਹਨਾਂ ਦੇ ਵਿੱਚ ਇਹੀ ਚੀਜ਼ਾਂ ਹੁੰਦੀਆਂ ਨੇ। ਪਰ ਕੀ ਤੁਹਾਨੂੰ ਪਤਾ ਵੀ ਜਿੰਨੀਆਂ ਤੁਸੀਂ ਕਿਸੇ ਨੂੰ ਸਫਾਈਆਂ ਦਿੰਦੇ ਹੋ, ਲੋਕ ਤੁਹਾਡੀ ਇੱਜ਼ਤ ਉਨੀ ਓ ਘੱਟ ਕਰਦੇ ਨੇ, ਕਿਉਂਕਿ ਲੋਕ ਉਹਨਾਂ ਦੀ ਉਹ ਕਦਰ ਕਰਦੇ ਨੇ ਜਿਹੜੀ ਆਪਣੀ ਗੱਲ ਤੇ ਖੜ੍ਹੇ ਰਹਿੰਦੇ ਨੇ, ਨਾ ਕਿ ਉਹ ਜੋ ਹਰ ਵਾਰ ਆਪਣੀ ਗੱਲਾਂ ਨੂੰ ਸਮਝਾਉਂਦੇ ਰਹਿੰਦੇ ਨੇ ਦੂਜਿਆਂ ਨੂੰ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਵੀ ਅਸੀਂ ਸਫਾਈਆਂ ਕਿਸੇ ਨੂੰ ਕਿਉਂ ਦਿੰਦੇ ਹਾਂ, ਜਾਂ ਕਹਿ ਲਓ ਵੀ ਸਾਨੂੰ ਸਫਾਈਆਂ ਦੇਣ ਦੀ ਆਦਤ ਪੈਂਦੀ ਕਿੱਥੋਂ ਆ। ਇੱਕ ਗੱਲ ਤਾਂ ਹੈ ਵੀ ਸਾਨੂੰ ਬਚਪਨ ਤੋਂ ਇਹ ਚੀਜ਼ ਸਿਖਾਈ ਜਾਂਦੀ ਆ ਵੀ ਲੋਕ ਕੀ ਕਹਿਣਗੇ। ਅਸੀਂ ਹਰ ਕੰਮ ਦੇ ਵਿੱਚ ਇਹੀ ਸੋਚਦੇ ਹਾਂ ਵੀ ਅਸੀਂ ਲੋਕਾਂ ਨੂੰ ਕਿਵੇਂ ਖੁਸ਼ ਰੱਖਣਾ ਜਾਂ ਵੀ ਸਾਰੇ ਕਿਵੇਂ ਖੁਸ਼ ਰਹਿ ਸਕਦੇ ਨੇ, ਅਸੀਂ ਕਿਸੇ ਨੂੰ ਨਾਰਾਜ਼ ਨਾ ਕਰੀਏ। ਨਤੀਜਾ ਇਹ ਹੁੰਦਾ ਵੀ ਜਦੋਂ ਵੀ ਕੋਈ ਸਾਨੂੰ ਸਵਾਲ ਪੁੱਛਦਾ, ਅਸੀਂ ਆਪਣੀਆਂ ਗੱਲਾਂ ਨੂੰ ਦੂਜਿਆਂ ਨੂੰ ਸਮਝਾਉਣ ਲਈ ਲੰਬੀਆਂ-ਲੰਬੀਆਂ ਸਫਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਉਦਾਹਰਨ ਦੇ ਤੌਰ ਤੇ ਵੀ ਤੁਹਾਨੂੰ ਕੋਈ ਦੋਸਤ ਪੁੱਛੇ ਵੀ ਤੁਸੀਂ ਪਾਰਟੀ 'ਚ ਕਿਉਂ ਨਹੀਂ ਆਏ, ਫਿਰ ਅਸੀਂ ਕਹਿੰਦੇ ਵੀ ਉਹ ਮੇਰਾ ਸਿਰ ਦਰਦ ਸੀ, ਫਿਰ ਘਰ ਦੇ ਵਿੱਚ ਕੰਮ ਸੀ, ਫਿਰ ਰਿਸ਼ਤੇਦਾਰ ਆਏ ਹੋਏ ਸੀ। ਅਸਲ ਵਿੱਚ ਇਹ ਸਾਰੀਆਂ ਗੱਲਾਂ ਦਾ ਇੱਕ ਲਾਈਨ ਦੇ ਵਿੱਚ ਵੀ ਜਵਾਬ ਆ ਸਕਦਾ ਸੀ, ਵੀ ਆਪਾਂ ਕਹਿ ਸਕਦੇ ਸੀ ਵੀ ਮੇਰਾ ਆਉਣ ਦਾ ਮਨ ਨਹੀਂ ਸੀ, ਪਰ ਅਸੀਂ ਡਰਦੇ ਹਾਂ ਵੀ ਕਿਤੇ ਸਾਹਮਣੇ ਵਾਲਾ ਸਾਨੂੰ ਗਲਤ ਨਾ ਸਮਝ ਲਵੇ। ਉਹ ਗਲਤ ਠੀਕ ਦੇ ਚੱਕਰ ਦੇ ਵਿੱਚ ਅਸੀਂ ਆਪਣੀਆਂ ਗੱਲਾਂ ਨੂੰ ਇੰਨੀਆਂ ਲੰਬੀਆਂ ਲੰਬੀਆਂ ਲੈ ਜਾਂਦੇ ਹਾਂ ਵੀ ਸਾਹਮਣੇ ਵਾਲੇ ਨੂੰ ਅਸੀਂ ਡਿਟੇਲ 'ਚ ਹੀ ਸਮਝਾਉਣ ਬਹਿ ਜਾਂਦੇ ਹਾਂ। ਇਹ ਚੀਜ਼ਾਂ ਸਾਡੇ ਲਈ ਕਿਤੇ ਨਾ ਕਿਤੇ ਨੁਕਸਾਨ ਪੈਦਾ ਜ਼ਰੂਰ ਕਰਦੀਆਂ ਨੇ, ਇਹ ਸਾਡੀ ਇੱਜ਼ਤ ਨੂੰ ਘਟਾਉਂਦੀਆਂ ਨੇ। ਹੁਣ ਇਹ ਸਾਡੀ ਇੱਜ਼ਤ ਘਟਾਉਂਦੀਆਂ ਕਿਵੇਂ ਨੇ, ਆਪਾਂ ਉਹ ਗੱਲ ਕਰਦੇ ਹਾਂ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਸਾਹਮਣੇ ਵਾਲੇ ਦੇ ਨਾਲ ਗੱਲ ਕਰਦੇ ਹਾਂ ਤਾਂ ਉਹ ਸਾਨੂੰ ਕਮਜ਼ੋਰ ਸਮਝਣ ਲੱਗ ਜਾਂਦਾ। ਹਰ ਵਾਰ ਸਫਾਈ ਦੇਣ ਨਾਲ ਉਹਨੂੰ ਲੱਗਦਾ ਵੀ ਇਹ ਇਨਸਾਨ ਆਪਣੇ ਫੈਸਲੇ ਤੇ ਨਹੀਂ ਖੜ੍ਹਾ ਹੈਗਾ। ਉਹੀ ਲੋਕਾਂ ਨੂੰ ਫਿਰ ਤੁਹਾਡੇ ਤੇ ਭਰੋਸਾ ਘੱਟ ਜਾਂਦਾ, ਯਕੀਨ ਨਹੀਂ ਕਰਦੇ। ਜਿਹੜਾ ਬੰਦਾ ਆਪਣੀ ਗੱਲ ਤੇ ਕਾਇਮ ਰਹਿੰਦਾ, ਉਹਦੀ ਗੱਲ ਤੇ ਹੀ ਲੋਕ ਵਿਸ਼ਵਾਸ ਕਰਦੇ ਨੇ, ਪਰ ਜੋ ਹਰ ਵਾਰ ਸਮਝਾਉਣ ਲੱਗ ਪੈਂਦਾ, ਉਹਨੂੰ ਲੱਗਦਾ ਵੀ ਸ਼ਾਇਦ ਉਹਨੇ ਕੁਝ ਗਲਤ ਕੀਤਾ ਆ, ਜਿਹੜਾ ਉਹਨੂੰ ਦੱਸਣ ਲਈ ਇੰਨਾ ਕੁਝ ਨਾਲ ਲਗਾ ਕੇ ਦੱਸਣਾ ਪੈ ਰਿਹਾ ਆ। ਤੇ ਫਿਰ ਇਹਦੇ ਵਿੱਚ ਅਸੀਂ ਆਪਣੀ ਵੈਲਿਊ ਆਪ ਹੀ ਘਟਾ ਲੈਂਦੇ ਹਾਂ। ਜ਼ਿਆਦਾ ਸਫਾਈਆਂ ਦੇਣ ਦਾ ਮਤਲਬ ਆ ਵੀ ਤੁਸੀਂ ਸਾਹਮਣੇ ਵਾਲੇ ਨੂੰ ਆਪਣੇ ਨਾਲੋਂ ਵੱਡਾ ਮੰਨ ਰਹੇ ਹੋ। ਅਸਲ 'ਚ ਇਨਸਾਨੀ ਇੱਜ਼ਤ ਤਾਂ ਉਹਦੇ ਚਿਹਰੇ ਤੇ, ਬੋਲਣ ਦੇ ਅੰਦਾਜ਼ ਤੇ ਤੇ ਆਪਣੇ ਭਰੋਸੇ ਨਾਲ ਹੀ ਬਣਦੀ ਆ। ਹੁਣ ਇਹ ਨਹੀਂ ਹੁੰਦਾ ਵੀ ਸਾਨੂੰ ਹਮੇਸ਼ਾ ਹੀ ਬਹੁਤ ਛੋਟੇ ਛੋਟੀ ਲਾਈਨ ਦੇ ਵਿੱਚ ਹਰੇਕ ਗੱਲ ਖਤਮ ਕਰ ਦੇਣੀ ਪੈਂਦੀ ਆ। ਕਈ ਵਾਰ ਸਾਨੂੰ ਕੁਝ ਦੱਸਣਾ ਵੀ ਪੈਂਦਾ, ਪਰ ਹਰੇਕ ਮੌਕੇ ਦੱਸਣ ਦੀ ਲੋੜ ਨਹੀਂ ਹੁੰਦੀ। ਜ਼ਿੰਦਗੀ ਦੇ ਕੁਝ ਕੁ ਇੱਦਾਂ ਦੇ ਪਲ ਹੁੰਦੇ ਨੇ ਵੀ ਜਦੋਂ ਸਾਨੂੰ ਕਿਸੇ ਗੱਲ ਨੂੰ ਡਿਟੇਲ ਦੇ ਵਿੱਚ ਸਾਹਮਣੇ ਵਾਲੇ ਨੂੰ ਸਮਝਾਉਣਾ ਪੈਂਦਾ। ਹਰ ਸਥਿਤੀ ਦੇ ਵਿੱਚ ਚੁੱਪ ਰਹਿਣਾ ਠੀਕ ਨਹੀਂ ਹੁੰਦਾ।
ਸੋ ਤਿੰਨ ਹਾਲਾਤਾਂ ਦੇ ਵਿੱਚ ਹੀ ਤੁਸੀਂ ਆਪਣਾ ਜਿਹੜਾ ਉੱਤਰ ਆ ਉਹ ਡਿਟੇਲ ਦੇ ਵਿੱਚ ਦਿਓ। ਪਹਿਲਾ, ਜਦੋਂ ਤੁਹਾਡੀ ਗਲਤੀ ਨਾਲ ਕਿਸੇ ਦਾ ਨੁਕਸਾਨ ਹੋ ਗਿਆ ਹੋਵੇ, ਉਦੋਂ ਤੁਸੀਂ ਗੱਲ ਨੂੰ ਪੂਰੀ ਤਰ੍ਹਾਂ ਸਾਹਮਣੇ ਵਾਲੇ ਨੂੰ ਦੱਸੋ ਵੀ ਇਹ ਇਸ ਤਰੀਕੇ ਨਾਲ ਹੋਇਆ ਸੀ, ਇਹ ਗਲਤੀ ਤਾਂ ਹੋਈ ਆ। ਦੂਜਾ, ਜਦੋਂ ਕੋਈ ਹੋਰ ਇਨਸਾਨ ਤੁਹਾਡੇ ਬਾਰੇ ਕੋਈ ਗਲਤਫਹਿਮੀ ਜਾਂ ਤੁਹਾਡੇ ਬਾਰੇ ਕੋਈ ਝੂਠੀ ਗੱਲ ਆਲੇ ਦੁਆਲੇ ਫੈਲਾ ਰਿਹਾ ਹੋਵੇ, ਉਸ ਸਮੇਂ ਤੁਸੀਂ ਉਹ ਗੱਲ ਦਾ ਪੂਰੇ ਤਰ੍ਹਾਂ ਨਾਲ ਜਵਾਬ ਦਿਓ, ਸਮਾਰ ਕੇ ਦੱਸੋ ਇਹਦੇ ਬਾਰੇ। ਜਦੋਂ ਜਾਂ ਫਿਰ ਤੁਸੀਂ ਜਦੋਂ ਚੁੱਪ ਰਹਿੰਦੇ ਹੋ, ਤੁਹਾਡੇ ਚੁੱਪ ਰਹਿਣ ਦੇ ਨਾਲ ਕੋਈ ਗਲਤਫਹਿਮੀ ਪੈਦਾ ਹੋ ਰਹੀ ਆ, ਉਦੋਂ ਤੁਸੀਂ ਦੱਸੋ। ਉਦੋਂ ਫਿਰ ਤੁਸੀਂ ਛੋਟੀ ਗੱਲ ਦੇ ਵਿੱਚ ਨਹੀਂ, ਬਿਲਕੁਲ ਉਹਨਾਂ ਨੂੰ ਡਿਟੇਲ ਦੇ ਵਿੱਚ ਸਾਹਮਣੇ ਵਾਲੇ ਨੂੰ ਦੱਸੋ ਵੀ ਚੁੱਪ ਮੈਂ ਇਸ ਲਈ ਨਹੀਂ ਵੀ ਮੈਂ ਗਲਤ ਆ। ਚੁੱਪ ਰਹਿਣਾ ਵੀ ਇੱਕ ਬੰਦੇ ਦਾ ਅੰਦਾਜ਼ ਆ, ਇੱਜ਼ਤ ਵਧਾਉਣ ਦਾ ਤਰੀਕਾ ਆ। ਚੁੱਪ ਦੇ ਵਿੱਚ ਵੀ ਬਹੁਤ ਸਾਰੇ ਰਾਜ਼ ਛੁਪੇ ਹੁੰਦੇ ਨੇ। ਚੁੱਪ ਰਹਿਣ ਵਾਲਾ ਇਨਸਾਨ ਹਮੇਸ਼ਾ ਗਲਤ ਨਹੀਂ ਹੁੰਦਾ ਵੀ ਉਹਦੇ ਕੋਲੇ ਕੋਈ ਸ਼ਬਦ ਨਹੀਂ ਬੋਲਣ ਨੂੰ। ਚੁੱਪ ਰਹਿਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਆ। ਬਾਕੀ ਇਹ ਤੋਂ ਇਲਾਵਾ ਹਰ ਹਾਲਾਤਾਂ ਦੇ ਵਿੱਚ ਚੁੱਪ ਰਹਿਣਾ ਹੀ ਸਭ ਤੋਂ ਵੱਡੀ ਸਫਾਈ ਆ। ਚੁੱਪ ਹੀ ਰਹਿਣਾ ਚਾਹੀਦਾ ਇਹਨਾਂ ਤੋਂ ਬਿਨਾਂ। ਹੁਣ ਬਹੁਤੇ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਸਫਾਈਆਂ ਦੇਣ ਦੀ, ਉਹ ਛੋਟੀ ਜਿਹੀ ਗੱਲ ਦੇ ਵਿੱਚ ਆਪਣੀ ਗੱਲ ਨੂੰ ਖਤਮ ਨਹੀਂ ਕਰਦੇ, ਉਹਨਾਂ ਨੂੰ ਡਿਟੇਲ ਦੇ ਕੇ ਹੀ ਪਤਾ ਲੱਗਦਾ ਵੀ ਮੈਂ ਕਿਸੇ ਨਾਲ ਗੱਲ ਕਰ ਲਈ। ਇਹ ਆਦਤ ਨੂੰ ਅਸੀਂ ਬਦਲ ਸਕਦੇ ਹਾਂ, ਤੇ ਹੁਣ ਅਸੀਂ ਬਦਲ ਕਿਵੇਂ ਸਕਦੇ ਹਾਂ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਫੈਸਲੇ ਦੇ ਉੱਤੇ ਖੜੇ ਰਹੋ ਵੀ ਜੇ ਤੁਸੀਂ ਕੋਈ ਕੰਮ ਕੀਤਾ ਹੈ ਤਾਂ ਉਹਦੀ ਜ਼ਿੰਮੇਵਾਰੀ ਲੈਣੀ ਸਿੱਖੋ। ਇਹ ਨਾ ਵੀ ਝੂਠ ਬੋਲ-ਬੋਲ ਕੇ ਗੱਲਾਂ ਬਣਾ ਬਣਾ ਕੇ ਆਪਣੀਆਂ ਇੱਦਾਂ ਦੀਆਂ ਸਫਾਈਆਂ ਦੇਵੋ ਵੀ ਨਹੀਂ ਮੈਂ ਇਹ ਕੰਮ 'ਚ ਇਨਵੋਲਵ ਨਹੀਂ। ਆਪਣੀ ਗੱਲ ਤੇ ਖੜਨਾ ਸਿੱਖੋ, ਜੇ ਕੋਈ ਗਲਤੀ ਹੋਈ ਆ ਉਹਨੂੰ ਮੰਨਣਾ, ਬਿਨਾਂ ਲੰਬੀ ਵਜ੍ਹਾ ਦੱਸੇ ਸਿਰਫ ਇਹ ਕਹੋ ਵੀ ਹਾਂ ਮੈਂ ਇਹ ਕੰਮ ਕੀਤਾ ਆ। ਨੰਬਰ ਦੋ ਤੇ ਛੋਟੀ ਗੱਲ ਛੋਟਾ ਜਵਾਬ। ਹਰ ਚੀਜ਼ ਦੀ ਡਿਟੇਲ ਦੇਣ ਦੀ ਲੋੜ ਨਹੀਂ ਹੁੰਦੀ। ਜੇ ਤੁਹਾਨੂੰ ਕੋਈ ਪੁੱਛੇ ਤੂੰ ਕਿਉਂ ਨਹੀਂ ਆਇਆ, ਉਹਨੂੰ ਸਿਰਫ ਇੰਨਾ ਹੀ ਜਵਾਬ ਦਵੋ ਵੀ ਮੇਰੇ ਕੋਲੇ ਸਮਾਂ ਨਹੀਂ ਸੀ, ਜਾਂ ਫਿਰ ਇਹ ਕਹਿ ਦਿਓ ਵੀ ਮੇਰਾ ਮਨ ਨਹੀਂ ਸੀ। ਤੀਜਾ, ਜਾਂ ਫਿਰ ਉਹਨੂੰ ਇੱਕ ਸਿੰਗਲ ਲਾਈਨ ਦੇ ਵਿੱਚ ਦੱਸ ਦਿਓ ਵੀ ਮੈਂ ਘਰੇ ਪ੍ਰੈਜ਼ੈਂਟ ਨਹੀਂ ਸੀ, ਬਸ। ਨੰਬਰ ਤਿੰਨ, ਆਪਣੇ ਆਪ ਤੇ ਭਰੋਸਾ ਰੱਖੋ। ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਆਪਣੀ ਗੱਲ ਤੇ ਕਾਇਮ ਰਹਿੰਦਾ ਜਿਹੜਾ, ਉਹਦੀ ਇੱਜ਼ਤ ਕਦੇ ਨਹੀਂ ਘਟਦੀ। ਜਿਹੜਾ ਗੱਲਾਂ ਬਦਲਣੀਆਂ ਸ਼ੁਰੂ ਕਰ ਦਿੰਦਾ, ਉਹਦੀ ਇੱਜ਼ਤ ਕਦੇ ਰਹਿੰਦੀ ਨਹੀਂ। ਹੁਣ ਇੱਕ ਮੈਂ ਤੁਹਾਡੇ ਨਾਲ ਐਗਜ਼ਾਮਪਲ ਸ਼ੇਅਰ ਕਰਦੀ ਹਾਂ ਵੀ ਇੱਕ ਬੰਦੇ ਨੇ ਆਪਣੇ ਦੋਸਤ ਨੂੰ ਇੱਕ ਹਜ਼ਾਰ ਰੁਪਏ ਨਹੀਂ ਵਾਪਸ ਕੀਤੇ। ਦੋਸਤ ਨੇ ਪੁੱਛਿਆ ਵੀ ਪੈਸੇ ਕਿੱਥੇ ਨੇ? ਉਹ ਬੰਦਾ ਉਹਨੂੰ ਕਹਿੰਦਾ ਵੀ ਉਹ ਮੇਰੇ ਘਰ 'ਚ ਖਰਚਾ ਬਹੁਤ ਸੀ, ਮੇਰੇ ਬੱਚੇ ਬਿਮਾਰ ਸੀ, ਫਿਰ ਗੱਡੀ ਖਰਾਬ ਹੋ ਗਈ। ਦੋਸਤ ਨੇ ਸੋਚਿਆ ਵੀ ਜੇ ਇਹ ਬੰਦਾ ਸਿਰਫ ਇਹ ਕਹਿ ਦਿੰਦਾ ਕਿ ਮੈਂ ਹੁਣ ਨਹੀਂ ਦੇ ਸਕਦਾ, ਥੋੜ੍ਹੇ ਸਮੇਂ ਬਾਅਦ ਦੇ ਸਕਦਾ, ਤਾਂ ਮੇਰਾ ਭਰੋਸਾ ਕਦੇ ਨਹੀਂ ਟੁੱਟਦਾ ਸੀ। ਉਹਨੇ ਗਾਹਾਂ ਦੀ ਗਾਹਾਂ ਗੱਲਾਂ ਬਣਾਉਣੀਆਂ ਸ਼ੁਰੂ ਕਰਤੀਆਂ ਵੀ ਮੇਰੇ ਬੱਚੇ ਬਿਮਾਰ ਨੇ, ਮੇਰੇ ਘਰ ਦੇ ਖਰਚੇ ਸੀ, ਗੱਡੀ, ਮਤਲਬ ਉਹ ਇਨਸਾਨ ਨੇ ਪੈਸੇ ਉਧਾਰੇ ਦਿੱਤੇ ਨੇ। ਇਹ ਤਾਂ ਨਹੀਂ ਹੈਗਾ ਵੀ ਤੁਸੀਂ ਗਾਹਾਂ ਦੀ ਗਾਹਾਂ ਕੰਮ ਗਿਣਾ ਦਿਓ, ਤੁਸੀਂ ਕਹਿ ਦਿਓ ਮੈਨੂੰ ਸਮਾਂ ਲੱਗੂ ਪੈਸੇ ਵਾਪਸ ਕਰਨ ਨੂੰ। ਸੋ ਇਹ ਗੱਲਾਂ ਵਿਸ਼ਵਾਸ ਉਠਾ ਦਿੰਦੀਆਂ ਨੇ, ਬਾਹਲੀਆਂ ਗੱਲਾਂ ਕਰਨੀਆਂ। ਇਹਨਾਂ ਦੇ ਵਿੱਚੋਂ ਸਾਨੂੰ ਇਹੀ ਸਿੱਖਿਆ ਮਿਲੀ ਆ। ਹੁਣ ਆਪਾਂ ਨੂੰ ਇਹ ਐਗਜ਼ਾਮਪਲ 'ਚੋਂ ਵੀ ਸੱਚੀ ਤੇ ਛੋਟੀ ਗੱਲ ਵੱਡੀ ਲੰਬੀ ਸਫਾਈ ਨਾਲੋਂ ਵੱਧ ਤਾਕਤਵਰ ਹੁੰਦੀ ਆ। ਐਂਡ ਦੇ ਵਿੱਚ ਮੈਂ ਇਹੀ ਕਹੂੰ ਵੀ ਜ਼ਿੰਦਗੀ ਵਿੱਚ ਹਰ ਵਾਰ ਸਫਾਈ ਦੇਣ ਨਾਲ ਤੁਸੀਂ ਆਪਣੀ ਇੱਜ਼ਤ ਵਧਾਉਂਦੇ ਨਹੀਂ, ਸਗੋਂ ਘਟਾ ਲੈਂਦੇ ਹੋ। ਲੋਕ ਉਹਨਾਂ ਦੀ ਉਹ ਕਦਰ ਕਰਦੇ ਨੇ ਜਿਹੜੇ ਲੋਕ ਆਪਣੇ ਫੈਸਲੇ ਦੇ ਉੱਪਰ ਖੜ੍ਹੇ ਰਹਿੰਦੇ ਨੇ। ਇੱਕ ਗੱਲ ਯਾਦ ਰੱਖਿਓ, ਜਿੱਥੇ ਲੋੜ ਆ ਸਫਾਈ ਸਿਰਫ ਉੱਥੇ ਹੀ ਦਿਓ, ਜਿੱਥੇ ਲੋੜ ਨਹੀਂ ਹੈਗੀ ਚੁੱਪ ਹੀ ਸਭ ਤੋਂ ਵੱਡਾ ਜਵਾਬ ਆ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।